ਇੱਧਰ ਘੋੜੇ ਬਹੁਤ ਜ਼ਿਆਦਾ ਰੱਖੇ ਜਾਂਦੇ ਆ ਤੇ ਰੱਖੇ ਵੀ ਕੁੜੀਆਂ ਵੱਲੋਂ ਜਾਂਦੇ ਆ। ਕੁੜੀਆਂ ਘੋੜੇ ਪਾਲਦੀਆਂ। ਘੋੜਿਆਂ ਦੀ ਇਹਦੇ ਦੀ ਕਿਸਮ ਵੀ ਅਲੱਗ ਹੈ। ਹਾਲੀਵੁੱਡ ਫਿਲਮ ਵਾਲੀ ਫੀਲਿੰਗ ਆ ਰਹੀ ਹੈ ਇੱਥੇ ਦਾ, ਜਿਵੇਂ ਕੋਈ ਹਾਲੀਵੁੱਡ ਮੂਵੀ ਹੋਵੇ। ਹੁਣ ਪਹੁੰਚੇ ਹਾਂ ਅਸਲ ਟਿਕਾਣੇ ਤੇ, ਤੇ ਇਹ ਹੈ ਸ਼ਹਿਰ ਦੀ ਗੈਂਟ ਦੀ ਅਸਲ ਖੂਬਸੂਰਤੀ ਤੇ ਪੁਰਾਣੇ ਚਰਚਸ, ਹਜ਼ਾਰ ਹਜ਼ਾਰ ਸਾਲ ਪੁਰਾਣੇ ਚਰਚ ਹੈ ਇੱਥੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਬੈਲਜੀਅਮ ਤੋਂ। ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਬੈਲਜੀਅਮ ਦੇ ਦੋ ਬਹੁਤ ਹੀ ਮਸ਼ਹੂਰ ਸ਼ਹਿਰ ਘੁਮਾਉਣ ਜਾ ਰਹੇ ਹਾਂ, ਜਿਹਦਾ ਨਾਮ ਹੈ ਇੱਕ ਤਾਂ ਗੈਂਟ ਤੇ ਇੱਕ ਬਰੂਗਸ। ਤੇ ਦੋਨੇ ਸ਼ਹਿਰ ਬਹੁਤ ਜ਼ਿਆਦਾ ਪੁਰਾਣੇ ਆ ਤੇ ਬਹੁਤ ਜ਼ਿਆਦਾ ਸੋਹਣੇ ਆ। ਮੌਸਮ ਅੱਜ ਬਹੁਤ ਸੋਹਣਾ ਹੈ ਤੇ ਤਿੱਖੀ ਧੁੱਪ ਨਿਕਲੀ ਹੋਈ ਹੈ।
ਤੇ ਇਹ ਯੂਰਪ ਦੇ ਵਿੱਚ ਮੈਨੂੰ ਲੱਗਦਾ ਸਾਨੂੰ ਦੋ ਮਹੀਨੇ ਹੋ ਗਏ ਆਇਆਂ ਨੂੰ, ਤੇ ਇਹ ਪਹਿਲਾ ਦਿਨ ਹੈ ਜਿੱਦਣ ਅਸੀਂ ਹਾਫ ਸਲੀਵ ਕੱਪੜੇ ਪਾਏ ਆ, ਮਤਲਬ ਗਰਮੀ ਵਾਲੇ ਸਮਰ ਟਾਈਪ ਕੱਪੜੇ ਪਾਏ ਆ।
ਅਸੀਂ ਅੱਜ ਪਹਿਲੇ ਦਿਨ ਗਰਮੀ ਘੋਸ਼ਿਤ ਕੀਤੀ ਹੈਗੀ ਤੇ ਅੱਜ ਸੱਚੀ ਬਹੁਤ ਗਰਮ ਦਿਨ ਹੈਗਾ ਤੇ ਤਕਰੀਬਨ ਛੱਬੀ ਡਿਗਰੀ ਟੈਂਪਰੇਚਰ ਹੈ ਤੇ ਜੁਲਾਈ ਦਾ ਮਹੀਨਾ ਚੱਲ ਰਿਹਾ। ਦੇਖ ਲਓ, ਜੁਲਾਈ ਦੇ ਮਹੀਨੇ 'ਚ ਜਾ ਕੇ ਇੱਥੇ ਛੱਬੀ ਡਿਗਰੀ ਟੈਂਪਰੇਚਰ ਹੋਏਗਾ, ਅੱਧ ਜੁਲਾਈ ਹੋ ਗਈ।
ਤਰਸੇ ਪਏ ਸੀ ਅਸੀਂ ਤਾਂ ਇਹ ਦਿਨਾਂ ਨੂੰ।
ਤੇ ਬਾਕੀ ਜੀ ਹੁਣ ਅਸੀਂ ਇੱਥੋਂ ਲੈਣੀ ਆ ਟ੍ਰੇਨ। ਇਹ ਅਸੀਂ ਗੈਂਟ ਸਿਟੀ 'ਚ ਹਜੇ ਹੁਣੇ-ਹੁਣੇ ਪਹੁੰਚੇ ਪਹੁੰਚੇ ਆ ਤੇ ਇੱਥੋਂ ਸਾਡੀ ਟ੍ਰੇਨ ਜਾਂ ਕੋਈ ਬੱਸ, ਜੋ ਵੀ ਪਬਲਿਕ ਟਰਾਂਸਪੋਰਟ ਹੋਊ, ਉਹ 'ਤੇ ਜਾਵਾਂਗੇ ਤੇ ਅਸੀਂ ਸਿਟੀ ਸੈਂਟਰ ਪਹੁੰਚਣਾ ਹੈਗਾ, ਜਿਹੜਾ ਇਹ ਸ਼ਹਿਰ ਦਾ ਸੈਂਟਰ ਹੈ। ਤੇ ਉੱਥੇ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ, ਪੁਰਾਣੀਆਂ ਇਮਾਰਤਾਂ ਤੇ ਸ਼ਹਿਰ ਬਹੁਤ ਪਿਆਰਾ ਇਹ ਦੇਖਣ ਵਾਲਾ ਹੈਗਾ। ਇਹ ਆ ਗਿਆ ਇੱਥੋਂ ਦੇ ਬੱਸ ਅੱਡੇ ਤੇ ਪਹਿਲਾਂ ਟਿਕਟ ਲੈ ਲਈਏ ਜੀ। ਟਿਕਟ ਲੈਣ ਦੇ ਇੱਥੇ ਦੋ ਤਰੀਕੇ ਹੁੰਦੇ ਆ, ਜਾਂ ਤਾਂ ਤੁਸੀਂ ਮਸ਼ੀਨ ਤੋਂ ਇੱਥੋਂ ਬਾਹਰੋਂ ਵੀ ਬਾਏ ਕਰ ਸਕਦੇ ਹੋ ਜਾਂ ਫਿਰ ਕਾਰਡ ਪੰਚ ਹੋ ਜਾਂਦਾ ਹੁੰਦਾ। ਮੋਸਟਲੀ ਮੋਸਟਲੀ ਕਾਰਡ ਵੀ ਪੰਚ ਹੋ ਜਾਂਦਾ। ਤੇ ਇੱਥੋਂ ਟਿਕਟਸ ਕੱਢੀ ਜਾਂਦੇ ਤੇ ਇੱਥੋਂ ਹੀ ਪਹਿਲਾਂ ਅਸੀਂ ਟਿਕਟ ਲੈ ਲਈਏ।
ਇਹਨਾਂ ਨੂੰ ਪੁੱਛ ਲਈਏ,
ਪੰਦਰਾਂ ਕੁ ਮਿੰਟ ਦੇ ਬਾਅਦ ਤੇ ਅਸੀਂ ਪਹੁੰਚ ਗਏ ਹਾਂ ਬਿਲਕੁਲ ਸਿਟੀ ਦੇ ਸੈਂਟਰ ਦੇ ਵਿੱਚ ਤੇ ਇੱਥੇ ਦੇਖਦੇ ਹਾਂ ਹੁਣ ਕੀ ਕੁਛ ਇਹ ਸ਼ਹਿਰ 'ਚ ਦੇਖਣ ਵਾਲਾ। ਵੈਸੇ ਇੱਥੇ ਗੁਰਦੁਆਰਾ ਸਾਹਿਬ ਵੀ ਹੈ, ਮੰਦਿਰ ਵੀ ਹੈ ਤੇ ਪੁਰਾਣੀਆਂ ਇਮਾਰਤਾਂ ਵੀ ਹੈ। ਆਪਣਾ ਵੀ ਕੁਛ ਟੱਚ ਦਿਖਾਵਾਂਗੇ ਤੇ ਨਾਲ ਨਾਲ ਬੈਲਜੀਅਮ ਦਾ ਪੁਰਾਣਾ ਜਿਹੜਾ ਇਤਿਹਾਸ ਆ ਉਹ ਵੀ ਦਿਖਾਵਾਂਗੇ। ਚਾਕਲੇਟ ਤੁਹਾਨੂੰ ਬੈਲਜੀਅਮ ਦੇ ਲਗਭਗ ਹਰ ਸ਼ਹਿਰ 'ਚ ਮਿਲੂਗੀ ਤੇ ਤੇ ਮਿਲੂ ਵੀ ਇੰਨੀ ਡਿਫਰੈਂਟ ਸਟਾਈਲ 'ਚ।
ਪਰ ਉਹ ਤਾਂ ਬਹੁਤ ਡਿਫਰੈਂਟ ਹੈ।
ਤੁਸੀਂ ਇਹ ਦੇਖੋ, ਉਹ ਸਾਹਮਣੇ ਦੇਖੋ,
ਚਾਬੇ ਪਾਨੀਆਂ ਬਣਾ, ਚਾਬੀਆਂ ਪਾਨੀਆਂ,
ਚਾਬੀਆਂ ਪਾਨੇ ਨਟ, ਜਿਵੇਂ ਜਰ ਲੱਗੀ ਹੁੰਦੀ ਆ, ਉਹ ਚਾਕਲੇਟ ਨਹੀਂ ਹੈ ਸਾਰੀਆਂ।
ਜਿੰਦਾ। ਹੂੰ
ਦੇਖੋ ਕਿੱਡੀ ਕਲਾਕਾਰੀ ਹੈ। ਤੇ ਆਹ ਹੇਠਾਂ ਦੇਖੋ ਮੋਰ ਬਣਾ ਰੱਖਿਆ, ਇਹ ਵੀ ਚਾਕਲੇਟਸ ਨੇਗੀਆਂ।
ਹੂੰ ਆ ਮੋਰ ਬਣਾ ਰੱਖਿਆ।
ਤੇ ਸ਼ਾਪਿੰਗ ਲਈ ਇਹ ਕਹਿੰਦੇ ਇਹ ਸ਼ਹਿਰ ਮੰਨਿਆ ਪਰਮੰਨਿਆ, ਮਤਲਬ ਸਪੈਸ਼ਲੀ ਖਾਣ ਪੀਣ ਦੇ ਲਈ, ਖਾਣ ਪੀਣ ਦਾ ਬਹੁਤ ਸਮਾਨ ਇੱਥੇ ਬਣਦਾ। ਐਡੇ ਐਡੇ ਇੱਥੇ ਸਟੋਰ ਆ ਸਾਹਮਣੇ ਆ ਸਾਰੇ। ਤੇ ਇਧਰਲੇ ਪਾਸੇ ਤੁਹਾਨੂੰ ਦਿਖਾਉਣਾ, ਆਹ ਦੇਖੋ, ਇਹ ਵੀ ਚਾਕਲੇਟਸ ਨੇਗੀਆਂ, ਦੇਖੋ ਕੀ ਕੁਛ ਬਣਾ ਰੱਖਿਆ।
ਉਹ ਮਰਮੇਡਸ ਉਹਦੇ ਵਾਲੀ ਸਮੁੰਦਰ ਵਾਲੀ ਉਹ ਨਹੀਂ ਹੁੰਦੀ, ਜਲ ਪਰੀ ਕਹਿੰਦੇ, ਮਰ ਮਰਮੇਡਸ, ਪਤਾ ਨਹੀਂ
ਇਹ ਖੁਸ਼ੀ ਲੈ ਕੇ ਕਿਵੇਂ ਜਾਂਦਾ ਉਹ? ਮੰਨ ਲਓ ਕੋਈ ਪਰੀ, ਜਲ ਪਰੀ ਆ। ਖੁਸ਼ੀ, ਮੰਨ ਲਓ ਆਪਾਂ ਨੂੰ ਇਹ ਪਸੰਦ ਆ ਗਈ ਆਹ ਚਾਕਲੇਟ ਹੈ ਨਾ, ਤੈਨੂੰ ਲੈ ਕੇ ਕਿਵੇਂ ਜਾਵਾਂਗੇ ਐਡੀ ਨੂੰ?
ਪਤਾ ਨਹੀਂ।
ਕਮਾਲ ਹੋ ਗਈ ਯਾਰ। ਬੈਲਜੀਅਮ ਦੇ ਦੋ ਸ਼ਹਿਰ ਤਾਂ ਪਹਿਲਾਂ ਘੁੰਮ ਲਏ ਸੀ ਅਸੀਂ, ਬ੍ਰਸਲਸ ਤੇ ਨਾਲ ਅੰਤਵਰਪ, ਇੱਕ ਹੀਰਿਆਂ ਵਾਲਾ ਸ਼ਹਿਰ, ਇੱਕ ਰਾਜਧਾਨੀ, ਤੇ ਦੋ ਰਹਿੰਦੇ ਸੀ। ਇਹ ਦੋਨੇ ਤੁਹਾਨੂੰ ਅੱਜ ਇਸੇ ਇੱਕੇ ਵਲੌਗ 'ਚ ਦਿਖਾ ਦੇਣੇ ਆ, ਕਿਉਂਕਿ ਛੋਟੇ ਛੋਟੇ ਆ ਉਹ ਸ਼ਹਿਰ ਸੀ ਜਿਹੜੇ, ਉਹ ਦੋਨੇ ਜ਼ਿਆਦਾ ਵੱਡੇ ਆ। ਜਿਹੜਾ ਇਸ ਤੋਂ ਬਾਅਦ ਅਸੀਂ ਅਗਲਾ ਸਿਟੀ ਜਾਣਾਗਾ ਬਰੁੱਗ, ਉਹ ਤਾਂ ਮੈਨੂੰ ਲੱਗਦਾ ਇਹ ਤੋਂ ਵੀ ਛੋਟਾ ਹੈਗਾ। ਉਹ ਤੁਰਦੇ ਤੁਰਦੇ ਇਹ ਹੁਣ ਪਹੁੰਚੇ ਅਸੀਂ ਅਸਲ ਟਿਕਾਣੇ ਤੇ। ਇਹ ਹੈ ਇਹ ਸ਼ਹਿਰ ਦੀ ਅਸਲ ਖੂਬਸੂਰਤੀ, ਜਿਹਦੇ ਕਰਕੇ ਇਹ ਸ਼ਹਿਰ ਪੂਰਾ ਜ਼ਿਆਦਾ ਮਸ਼ਹੂਰ ਹੈ। ਤੇ ਇੱਥੇ ਤੁਹਾਨੂੰ ਹਜ਼ਾਰ ਹਜ਼ਾਰ ਸਾਲ ਪੁਰਾਣੇ ਚਰਚ ਤੇ ਬਾਕੀ ਇੰਨਾ ਪੁਰਾਣਾ ਇਤਿਹਾਸ, ਘਰ ਤੇ ਨੌਵੀਂ ਦਸਵੀਂ ਸਦੀ ਦੇ ਉਹ ਆਮ ਹੀ ਮਿਲਣਗੇ। ਤੇ ਜਿਹੜਾ ਇਹ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਸ਼ਹਿਰ ਦਾ ਟਾਊਨ ਹਾਲ ਆ। ਜਿਵੇਂ ਆਪਾਂ ਹਰ ਸ਼ਹਿਰ 'ਚ ਪਹਿਲਾਂ ਤੁਹਾਨੂੰ ਬੈਲਜੀਅਮ ਦੇ ਲਗਭਗ ਬ੍ਰਸਲ 'ਚ ਵੀ ਦਿਖਾਇਆ ਸੀ ਟਾਊਨ ਹਾਲ, ਤੇ ਅੰਤਵਰਪ 'ਚ ਵੀ ਦਿਖਾਇਆ ਸੀ ਟਾਊਨ ਹਾਲ, ਉਵੇਂ ਆ। ਭੀੜ ਇੱਥੇ ਵੀ ਕੋਈ ਜ਼ਿਆਦਾ ਨਹੀਂ ਦੇਖਣ ਨੂੰ ਮਿਲ ਰਹੀ। ਆ ਬਹੁਤ ਸੋਹਣਾ ਫਾਊਂਟੇਨ ਬਣਾਇਆ ਹੋਇਆ, ਲੋਕ ਗਾਉਂਦੇ ਵਜਾਉਂਦੇ ਇੱਥੇ ਸਾਹਮਣੇ ਕੁਝ ਬਾਈ ਵਜਾ ਰਿਹਾ ਹੈਗਾ। ਬੈਲਜੀਅਮ ਦੇਸ਼ ਨੂੰ ਘੁੰਮਣਾ ਨਾ ਇੰਨਾ ਕੁ ਜ਼ਿਆਦਾ ਸੌਖਾ ਹੈ। ਬ੍ਰਸਲ ਇਹਦੇ ਬਿਲਕੁਲ ਸੈਂਟਰ ਦੇ ਵਿੱਚ ਪੈਂਦਾ, ਜਿਹੜੀ ਇਹਦੀ ਰਾਜਧਾਨੀ, ਮੇਨ ਸਟੇ ਮਤਲਬ ਬੰਦਾ ਉੱਥੇ ਰੱਖੇ, ਤੇ ਉੱਥੋਂ ਇੱਕ ਘੰਟੇ ਦੀ ਡਿਸਟੈਂਸ ਤੇ ਸਾਰੇ ਸ਼ਹਿਰ ਆ, ਜਿੱਧਰ ਮਰਜ਼ੀ ਚੱਲ ਜਾਓ ਘੁੰਮਣ। ਤੇ ਮਸਾਂ ਵੱਧ ਤੋਂ ਵੱਧ ਮੈਨੂੰ ਲੱਗਦਾ ਇੱਕ ਘੰਟਾ ਲੱਗਦਾ ਹੈਗਾ, ਹਨਾ?
ਹਾਂਜੀ ਹਾਂਜੀ, ਆਪਾਂ ਨੂੰ ਸਾਰੇ ਇੱਕ ਘੰਟੇ ਦੇ ਵਿੱਚ ਵਿੱਚ ਤੁਸੀਂ ਜਿੱਥੇ ਤੁਹਾਡਾ ਜੀਅ ਕਰਦਾ ਉੱਥੇ ਜਾ ਸਕਦੇ ਹੋ, ਮਤਲਬ ਇੰਨੀ ਟੂਰਿਸਟ ਜਿਹੜੀਆਂ ਜਗ੍ਹਾਵਾਂ ਨੇ ਨੇੜੇ ਨੇੜੇ ਆ।
ਹਾਂਜੀ, ਪਬਲਿਕ ਟਰਾਂਸਪੋਰਟ ਦੇ ਮਤਲਬ ਇੰਨੀ ਜ਼ਿਆਦਾ ਚੱਲਦੀ ਹੈ, ਇਹ ਨਹੀਂ ਹੈਗਾ ਨਹੀਂ ਕਿਸੇ ਦੇਸ਼ 'ਚ ਜਾ ਕੇ ਕੀ ਹੁੰਦਾ ਰੋਜ਼ ਟੈਚੀ ਚੱਕੋ ਉੱਧਰ ਜਾਓ, ਰੋਜ਼ ਟੈਚੀ ਚੱਕੋ ਉੱਧਰ ਜਾਓ।
ਹਾਂਜੀ। ਹੂੰ
ਮਤਲਬ ਇੱਕ ਥਾਵੇਂ ਹੋਟਲ ਲਓ, ਹਾਂ ਸਵੇਰੇ ਜਾਓ, ਜਿਵੇਂ ਹੁਣ ਅਸੀਂ ਅੱਜ ਆਏ ਹਾਂ ਬ੍ਰਸਲ ਤੋਂ, ਤੇ ਘੰਟਾ ਦੋ ਘੰਟੇ ਮਤਲਬ ਅਸੀਂ ਤਿੰਨ ਘੰਟੇ ਇੱਥੇ ਘੁੰਮ ਕੇ ਤੇ ਸ਼ਾਮ ਨੂੰ ਫੇਰ ਉੱਥੇ ਜਾ ਸਕਦੇ ਹਾਂ, ਹਨਾ।
ਇੱਥੇ ਮਤਲਬ ਤੁਸੀਂ ਸਵੇਰੇ ਜਾਓ, ਹਾਂਜੀ, ਆਰਾਮ ਨਾਲ। ਹੂੰ ਹੂੰ ਘੰਟਾ ਕੀ ਲੱਗਿਆ ਆਪਾਂ ਨੂੰ। ਹੂੰ ਹੂੰ
ਤੇ ਪਬਲਿਕ ਟਰਾਂਸਪੋਰਟ ਹਰ ਪੰਦਰਾਂ ਮਿੰਟ ਬਾਅਦ ਹੈ, ਇੰਨੀ ਜ਼ਿਆਦਾ ਹੈਗੀ ਹੈ ਤੇ ਇੰਨੀ ਜ਼ਿਆਦਾ ਫਾਸਟ ਹੈ। ਪੂਰਾ ਬੈਲਜੀਅਮ ਮੈਨੂੰ ਲੱਗਦਾ ਜੇ ਤੁਸੀਂ ਕ੍ਰਾਸ ਕਰਨਾ ਨਾ, ਦੋ ਢਾਈ ਘੰਟੇ ਸਾਰਾ ਬੈਲਜੀਅਮ ਕ੍ਰਾਸ ਕਰ ਜਾਓਗੇ। ਅੱਗੇ ਜਾਂਦੇ ਜਾਂਦੇ ਕਾਫੀ ਸਾਰੀਆਂ ਹੋਰ ਜਿਹੜੀਆਂ ਪੁਰਾਣੀਆਂ ਇਮਾਰਤਾਂ ਉਹ ਵੀ ਦਿਖ ਰਹੀਆਂ। ਤੇ ਇਹ ਹੁਣ ਸਾਡੇ ਖੱਬੇ ਪਾਸੇ ਇਹ ਵਾਲੀ ਇਮਾਰਤ, ਇਹ ਇਹਨਾਂ ਦਾ ਸਿਟੀ ਹਾਲ ਆ, ਕਚਹਿਰੀਆਂ ਕਹਿ ਸਕਦੇ ਹੋ ਇਹਨਾਂ ਦੀਆਂ। ਜਿੰਨੇ ਕੰਮ ਧੰਦੇ ਹੁੰਦੇ ਆ ਇਹਨਾਂ ਦੇ, ਇਹ ਇੱਥੇ ਹੁੰਦੇ ਆ। ਤੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਇਸ ਤਰ੍ਹਾਂ ਦੀ ਇਮਾਰਤ ਹੈ ਕੁਛ, ਤੇ ਸੋਲਾਂ ਸੌ ਅਠਾਰਾਂ ਦੀ ਬਣੀ ਹੋਈ ਆ। ਉਹ ਉੱਪਰ ਲੱਗਿਆ ਹੋਇਆ ਇਹਦੇ, ਤੁਹਾਨੂੰ ਸ਼ਾਇਦ ਨਜ਼ਰ ਆ ਜੇ, ਸੋਲਾਂ ਸੌ ਅਠਾਰਾਂ। ਇੰਨੀਆਂ ਇੰਨੀਆਂ ਪੁਰਾਣੀਆਂ ਇਮਾਰਤਾਂ ਇਹ ਸ਼ਹਿਰ ਦੀਆਂ। ਦੋ ਹਜ਼ਾਰ ਅਠਾਰਾਂ ਤੱਕ ਚਾਰ ਸੌ ਸਾਲ ਹੋ ਗਏ। ਕਿਹੜਾ ਸੀਮੈਂਟ ਲੱਗਿਆ ਹੋਊ, ਕਿਹੜੀ ਬਜਰੀ ਲੱਗੀ ਹੋਊ ਇਹਦੇ ਤੇ, ਕੀ ਮਟੀਰੀਅਲ ਲਾਇਆ ਹੋਊ, ਚਾਰ ਸੌ ਸਾਲ ਤੋਂ ਇਮਾਰਤ ਅਜੇ ਤੱਕ ਖੜੀ ਹੈ। ਯੂਰਪ ਨਾਲ ਲਗਭਗ ਸਾਰਾ ਇੱਕੋ ਜਿਹਾ, ਤੇ ਹੁਣ ਤਾਂ ਸਾਨੂੰ ਵੀ ਐ ਹੋਣ ਲੱਗ ਵੀ ਕਿੰਨਾ ਘੁੰਮ ਲਏ, ਪੁਰਾਣੀਆਂ ਇਮਾਰਤਾਂ, ਪੁਰਾਣਾ ਸਾਰਾ ਕੁਝ। ਤੇ ਬਸ ਮੇਬੀ ਦਸ ਜਾਂ ਪੰਦਰਾਂ ਕੁ ਦਿਨ ਹੋਰ ਆ, ਤੇ ਇਹ ਤੋਂ ਬਾਅਦ ਚ ਅਸੀਂ ਵੀ ਅਸੀਂ ਟੇਸਟ ਚੇਂਜ ਕਰਾਂਗੇ, ਜਾਂ ਹੁਣ ਅਸੀਂ ਅਫਰੀਕਾ ਕੰਟੀਨੈਂਟ 'ਚ ਜਾਣ ਦੀ ਸੋਚ ਰਹੇ ਹਾਂ ਦੁਬਾਰਾ, ਤੇ ਨਹੀਂ ਫਿਰ ਕੈਨੇਡਾ ਤਾਂ ਜਾਣਾ ਹੀ ਹੈ, ਹਨਾ।
ਅਸੀਂ ਵੀ ਟੇਸਟ ਚੇਂਜ ਕਰਨਾ। ਹੂੰ।
ਤੇ ਹਾਂਜੀ, ਮਤਲਬ ਸਾਨੂੰ ਵੀ ਇਹ ਹੁੰਦਾ ਵੀ ਥੋੜ੍ਹਾ ਜਿਹਾ ਟੇਸਟ ਜਿਹਾ ਚੇਂਜ ਹੋ ਜੇ, ਕਿਉਂਕਿ ਲਗਭਗ ਲਗਭਗ ਸਾਰਾ ਇੱਕ ਹੈ।
ਨਹੀਂ, ਆਫਟਰ ਕੈਨੇਡਾ ਕਹਿ ਰਹੇ ਹਾਂ।
ਤੇ ਬਾਕੀ ਹੁਣ ਇਹਨਾਂ ਦਿਨਾਂ 'ਚ ਖੁਸ਼ੀ ਇੱਧਰ ਚੱਲਦੇ ਹਾਂ ਦੂਜੇ ਪਾਸੇ।
ਓਕੇ।
ਬਾਕੀ ਇਹਨਾਂ ਦਿਨਾਂ 'ਚ ਥੋੜ੍ਹੀ ਜਿਹੀ ਗਰਮੀ ਵੀ ਸ਼ੁਰੂ ਹੋਣ ਲੱਗੀ, ਤੇ ਅੱਜ ਬਹੁਤ ਜ਼ਿਆਦਾ ਗਰਮੀ ਹੈ, ਤੁਰਦੇ ਫਿਰਦੇ ਨੂੰ ਵੀ ਗਰਮੀ ਲੱਗ ਰਹੀ ਆ। ਚਾਕਲੇਟਸ ਨੇ ਬੈਲਜੀਅਮ ਦੀਆਂ, ਜਿਹੜੀਆਂ ਤੁਸੀਂ ਪਹਿਲਾਂ ਵੀ ਤੁਹਾਨੂੰ ਦਿਖਾਈਆਂ ਸੀ ਬ੍ਰਸਲ ਦੇ ਵਿੱਚ।
ਕਿੰਨੀ ਸੋਹਣੀ ਹੈ ਨਾ। ਹਾਂਜੀ।
ਬੈਲਜੀਅਮ ਦੀ ਚਾਕਲੇਟ ਦੁਨੀਆ ਭਰ 'ਚ ਮਸ਼ਹੂਰ ਆ। ਇੱਧਰ ਹੈ ਖੁਸ਼ੀ, ਮੈਨੂੰ ਲੱਗਦਾ ਸਾਰੇ ਇੱਧਰ ਜਾ ਰਹੇ ਆ। ਬਾਈ ਨਾ ਅਰਜਨਟੀਨਾ ਤੋਂ ਸੀ ਤੇ ਇੰਨਾ ਸੋਹਣਾ ਮਿਊਜ਼ਿਕ ਵਜਾ ਰਿਹਾ ਸੀਗਾ। ਤੇ ਇੱਥੇ ਕਈ ਬੰਦੇ ਇਹ ਵੀ ਆ ਵੀ ਜਿਨ੍ਹਾਂ ਕੋਲ ਟੈਲੈਂਟ ਹੈ ਕੁਛ ਨਾ ਕੁਛ, ਜਿਵੇਂ ਆਹ ਚੀਜ਼ ਹੈ ਹਨਾ, ਤੇ ਉਹ ਯੂਰਪ 'ਚ ਡੇਲੀ ਕੰਮਕਾਰ ਜਾਂ ਜੌਬ ਹੋਰ ਨਹੀਂ ਕਰਦੇ, ਬਸ ਉਹਨਾਂ ਦਾ ਇਹੀ ਪ੍ਰੋਫੈਸ਼ਨ ਹੁੰਦਾ ਹੈਗਾ। ਉਹ ਬਸ ਮਿਊਜ਼ਿਕ ਵਜਾਉਂਦੇ ਆ ਤੇ ਸਟਰੀਟ ਮਿਊਜ਼ਿਕ ਹੈ ਤੇ ਪੈਸੇ ਇਕੱਠੇ ਕਰਦੇ ਆ ਹਨਾ। ਤੇ ਬਹੁਤ ਵਧੀਆ ਲੱਗਦਾ ਇੱਥੇ ਸੁਣਦੇ ਵੀ ਬਹੁਤ ਲੋਕ ਆ। ਇੱਥੇ ਨਾ ਲੋਕ ਸਪੈਸ਼ਲ ਸੁਣਦੇ ਆ ਵੀ ਤੂੰ ਆਹ Song ਵਜਾ, ਪੰਜ ਮਿੰਟ ਬਹਿ ਕੇ ਇੰਜੋਏ ਕਰਦੇ ਆ। ਹੱਥ 'ਚ ਕੌਫੀ ਬੀਅਰ ਦਾ ਗਲਾਸ ਹੁੰਦਾ ਤੇ ਪੈਸੇ ਦੇ ਕੇ ਮਤਲਬ ਅੱਗੇ ਜਾਂਦੇ ਆ।
ਮਤਲਬ ਇੱਥੋਂ ਦਾ ਕਲਚਰ ਹੈ ਇਹ ਲਾਈਵ ਮਿਊਜ਼ਿਕ ਸੁਣਨਾ ਨਾ।
ਹਾਂਜੀ, ਲਓ ਜੀ, ਤੁਰਦੇ ਤੁਰਦੇ ਹੁਣ ਅਸੀਂ ਪਹੁੰਚਣ ਵਾਲੇ ਆ ਜਿਹੜਾ ਇੱਥੇ ਕਿਲ੍ਹਾ ਹੈਗਾ, ਫੋਰਟਰੈਸ ਕਹਿ ਸਕਦੇ ਹੋ ਤੁਸੀਂ। ਤੇ ਇੱਥੇ ਦਰਿਆ ਵੀ ਜਾਂਦਾ ਇੱਕ। ਜਿੰਨੇ ਵੀ ਇਹ ਸ਼ਹਿਰ ਹੈ ਨਾ ਯੂਰਪ ਦੇ, ਤੁਸੀਂ ਦੇਖੇ ਹੋਣੇ ਸਾਰਿਆਂ ਵਿੱਚ ਦੀ ਦਰਿਆ ਲੰਘਦਾ। ਉਹਦਾ ਕਾਰਨ ਇਹ ਹੈ, ਹੁਣ ਸਮਝ ਆਈ ਹੈ ਵੀ ਪੁਰਾਣੇ ਸਮਿਆਂ 'ਚ ਜਿੰਨੇ ਸ਼ਹਿਰ ਹੈ ਦਰਿਆ ਦੇ ਕਿਨਾਰੇ ਵਸੇ ਹੋਏ, ਇਹਨਾਂ 'ਚੋਂ ਦਰਿਆ ਨਹੀਂ ਲੰਘਦਾ, ਇਹ ਦਰਿਆ ਦੇ ਕਿਨਾਰੇ ਵਸੇ ਆ। ਤੇ ਉਹਦਾ ਕਾਰਨ ਵੀ ਟਰਾਂਸਪੋਰਟ ਦੇ ਸਾਧਨ ਪਿਛਲੇ ਸਮਿਆਂ ਦੇ ਵਿੱਚ ਸਿਰਫ ਤੇ ਸਿਰਫ ਸਮੁੰਦਰੀ ਜਹਾਜ਼, ਸ਼ਿਪ, ਬੋਟ ਹੁੰਦੇ ਸੀਗੇ। ਤੇ ਫਿਰ ਜਿੱਥੇ ਆਸਾਨੀ ਨਾਲ ਆਇਆ ਜਾਇਆ ਜਾ ਸਕਦਾ ਸੀ, ਦਰਿਆ ਲੰਘਦਾ, ਉੱਥੇ ਵਸੋਂ ਹੋ ਗਈ, ਉੱਥੇ ਲੋਕ ਬਹਿ ਗਏ। ਤੇ ਤਾਂ ਹੀ ਕਰਕੇ ਜਿੰਨੇ ਵੀ ਤੁਹਾਨੂੰ ਸ਼ਹਿਰ ਮਿਲਣਗੇ ਵੱਡੇ ਵੱਡੇ, ਕੋਈ ਵੀ ਹੋਣ ਪੁਰਾਣੇ, ਸਾਰੇ ਕਿਤੇ ਤੁਹਾਨੂੰ ਇਸ ਤਰ੍ਹਾਂ ਦਾ ਮਤਲਬ ਮਿਲੂਗਾ। ਭਾਵੇਂ ਪੈਰਿਸ ਲਾ ਲਓ, ਭਾਵੇਂ ਲੰਡਨ ਲਾ ਲਓ, ਸਾਰੇ ਕਿਤੇ ਤੁਹਾਨੂੰ ਜਹਾਜ਼ ਮਿਲਣਗੇ। ਇੱਥੇ ਹੀ ਬੋਟਿੰਗ ਹੁੰਦੀ ਆ, ਉਹ ਸਾਹਮਣੇ ਦੇਖੋ ਕੁਝ ਬੋਟਸ ਖੜੀਆਂ। ਇੱਥੋਂ ਤਾਂ ਐਂ ਲੱਗਦਾ ਜਿਵੇਂ ਇਟਲੀ ਦਾ ਵੈਨਿਸ ਹੋਵੇ। ਉਹ ਸਾਹਮਣੇ ਬੋਟ ਰਾਈਡ ਕਰ ਸਕਦੇ ਹੋ ਤੁਸੀਂ। ਤੇ ਇਧਰਲੇ ਪਾਸੇ ਕਿਲ੍ਹਾ ਹੈਗਾ ਬਿਲਕੁਲ ਨੇੜੇ, ਇੱਥੋਂ ਟਿਕਟਸ ਮਿਲ ਜਾਂਦੀਆਂ ਸਾਹਮਣੇ। ਤੇ ਜਿਹੜੇ ਸ਼ਹਿਰ 'ਚ ਅਸੀਂ ਅੱਜ ਆਏ ਹਾਂ ਤੁਹਾਨੂੰ ਦਿਖਾ ਦਈਏ, ਤੇ ਇਹ ਸ਼ਹਿਰ ਦਾ ਨਾਮ ਹੈ ਜੀ ਗੈਂਟ। ਇਹ ਜੀ ਐਚ ਈ ਐਨ ਟੀ ਵੀ ਪਾਉਂਦੇ, ਜੀ ਈ ਐਨ ਟੀ ਗੈਂਟ ਵੀ ਪਾਉਂਦੇ, ਬੋਟ ਟਿਕਟਸ।
ਰਿਪਨ, ਇੱਥੇ ਵੀ ਦੇਖੋ।
ਹਾਂਜੀ,
ਮੈਂ ਕਿਹਾ ਇੱਥੇ ਵੀ ਦੇਖੋ, ਉਹੀ ਪਾਣੀ 'ਚ।
ਇਹ ਮੈਂ ਸਰਚ ਕੀਤਾ ਸੀ ਖੁਸ਼ੀ ਇਹਦੇ ਬਾਰੇ।
ਹੂੰ ਹੂੰ
ਇਹ ਜਿੱਥੇ ਮਤਲਬ ਦਰਿਆ ਲੰਘਦਾ ਉੱਥੇ ਸ਼ਹਿਰ ਵਸੇ ਹੋਏ ਆ, ਇਹਦਾ ਕਾਰਨ ਇਹ ਸੀਗਾ। ਤੁਹਾਨੂੰ ਬਾਅਦ ਚੋਂ ਸਮਝਾਉਣਾ, ਮੈਂ ਸਾਰਿਆਂ ਨੂੰ ਤਾਂ ਸਮਝਾਤਾ ਸੀਗਾ।
ਓਕੇ।
ਠੀਕ ਹੈ, ਓਕੇ। ਆਹ ਅਸਲ 'ਚ ਦੇਖਣ ਆਏ ਸੀ ਜੀ ਖੂਬਸੂਰਤੀ, ਤੇ ਜਿਹਦੇ ਕਰਕੇ ਗੈਂਟ ਆਏ ਹਾਂ ਅਸੀਂ। ਤੇ ਜਿਹੜਾ ਇਹ ਸ਼ਹਿਰ ਹੈ ਐਮਸਟਰਡਮ ਵਰਗਾ ਬਿਲਕੁਲ। ਇਮਾਰਤਾਂ ਹਾਲੈਂਡ 'ਚ ਚੱਲ ਜਾਓ ਭਾਵੇਂ ਬੈਲਜੀਅਮ 'ਚ ਚੱਲ ਜਾਓ, ਦੋਵੇਂ ਦੇਸ਼ਾਂ 'ਚ ਇੱਕੋ ਜਿਹੀਆਂ। ਤੇ ਆਹ ਸਾਹਮਣੇ ਵਾਲੇ ਪਾਸੇ ਕਿਲ੍ਹਾ ਆ ਗਿਆ। ਇਹ ਹਜ਼ਾਰ ਸਾਲ ਪੁਰਾਣਾ ਕਿਲ੍ਹਾ ਹੈ, ਇੱਕ ਹਜ਼ਾਰ ਕੁਛ ਉਹਦੇ ਵਿੱਚ ਬਣਿਆ ਸੀਗਾ।
ਕਿਲੇ ਰਿਪਨ ਚਾਹੇ ਆਪਣੇ ਇੰਡੀਆ ਦੇ ਲਾ ਲਓ, ਚਾਹੇ ਬਾਹਰ ਦੇ ਲਾ ਲਓ, ਸੇਮ ਹੀ ਹੁੰਦੇ ਨੇ ਹਨਾ।
ਕਿਲ੍ਹੇ ਨਹੀਂ ਢਹਿੰਦੇ, ਢਹਿੰਦੇ ਵੀ ਨਹੀਂ, ਆਪਣੇ ਵੀ ਹਜ਼ਾਰ ਹਜ਼ਾਰ ਸਾਲ ਪੁਰਾਣੇ ਕਿਲ੍ਹੇ ਖੜੇ।
ਢਹਿੰਦੇ ਵੀ ਨਹੀਂ, ਮਤਲਬ ਆਪਣੇ ਵੀ ਐਂ ਉੱਚੀਆਂ ਉੱਚੀਆਂ ਜਿਹੀਆਂ ਕੰਧਾਂ ਹਨਾ, ਸੇਮ ਆ।
ਹਾਂਜੀ, ਤੇ ਇਹਦੇ ਪਿਛਲੇ ਪਾਸੇ ਹੁਣ ਚੱਲ ਕੇ ਆਉਂਦੇ ਆਪਾਂ।
ਪਰ ਜਿਵੇਂ ਆਪਾਂ ਇੰਡੀਆ 'ਚ ਦੇਖਿਆ, ਆਪਣੇ ਨਾ ਕਿਲੇ ਬਹੁਤ ਵੱਡੇ ਹੁੰਦੇ ਆ, ਜਿਵੇਂ ਅਸੀਂ ਮਹਾਰਾਸ਼ਟਰ 'ਚ ਦੇਖਿਆ, ਇੱਥੇ ਕਿਲਿਆਂ ਕੋਲੇ ਜਿਹੜੀ ਲੈਂਡ ਆ ਉਹ ਘੱਟ ਆ, ਆਪਣੇ ਕੋਲੇ ਬਹੁਤ ਲੈਂਡ ਆ, ਮਤਲਬ ਇਹ ਚੀਜ਼ ਲਈ ਖੁੱਲੀਆਂ ਜ਼ਮੀਨਾਂ ਸੀ, ਆਪਣੇ ਘਰ ਵੀ ਖੁੱਲੇ ਓਦਾਂ ਵੀ।
ਆਪਣੇ ਰਾਜਿਆਂ ਕੋਲੇ ਖੁੱਲੀਆਂ ਜ਼ਮੀਨਾਂ ਸੀਗੀਆਂ ਪੁਰਾਣੇ ਟਾਈਮ 'ਚ। ਆਪਣੇ ਖੁਸ਼ੀ ਹੁੰਦਾ ਵੀ ਪੰਜਾਬ ਜਾਂ ਇੰਡੀਆ ਆਪਣੇ ਸੋਨੇ ਦੀ ਚਿੜੀ ਕਹਿੰਦੇ ਸੀ, ਉਹਨਾਂ ਟਾਈਮਾਂ 'ਚ ਇੰਡੀਆ ਬਹੁਤ ਅਮੀਰ ਦੇਸ਼ ਸੀਗਾ।
ਹਾਂਜੀ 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 ਜਿਵੇਂ ਇਹ ਬਹੁਤ ਛੋਟਾ ਹੈ ਕਿਲਾ।
ਹੁਣ ਤਾਂ ਚਲੋ ਇਹਨਾਂ ਦੀ, ਹਾਂਜੀ, ਇਹਨਾਂ ਦੀ ਕਰੰਸੀ ਬਹੁਤ ਉੱਪਰ ਹੈ ਅੱਜ ਕੱਲ੍ਹ ਦਾ, ਹਨਾ।
ਹੂੰ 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 ਤਾਂ ਹੀ ਲੁੱਟ ਲੁੱਟ ਇਹਨਾਂ ਨੇ ਆਪਣੀਆਂ ਬੈਂਕਾਂ ਭਰੀਆਂ ਨੇ ਆਪਾਂ ਨੂੰ।
ਹਾਂ, ਭਰਿਆ ਤਾਂ ਆਪਾਂ ਨੂੰ ਹੈ ਜੀ, ਲੁੱਟ ਲੁੱਟ ਲਿਆਂਦਾ ਉਦੋਂ ਪੁਰਾਣੇ ਸਮਿਆਂ 'ਚ ਇੰਡੀਆ ਨੂੰ, ਤੇ ਹੁਣ ਆਪ ਅਮੀਰ ਬਣੇ ਬੈਠੇ ਆ। ਇਹ ਸ਼ਹਿਰ ਨੂੰ ਤੁਰ ਕੇ ਵੀ ਦੇਖਿਆ ਜਾ ਸਕਦਾ, ਤੁਰਨ ਲਈ ਵਧੀਆ, ਪਰ ਪਬਲਿਕ ਟਰਾਂਸਪੋਰਟ ਜੇ ਆ ਟ੍ਰੈਮ ਚੱਲਦੀ ਹੈ ਪੂਰੇ ਸਿਟੀ ਦੇ ਵਿੱਚ, ਸਿਰਫ ਲੈਂਦੀ ਹੈ ਇਹ ਤੁਹਾਡੇ ਤੋਂ ਢਾਈ ਯੂਰੋ।
ਢਾਈ ਯੂਰੋ।
ਇਹ ਇੱਕ ਰਾਈਡ ਦੇ ਢਾਈ ਲੱਗੇ ਸੀ ਨਾ ਆਪਣੇ?
ਹਾਂਜੀ, ਪੰਜ ਲੱਗੇ ਸੀ।
ਹਾਂਜੀ, ਦੋਵਾਂ ਦੇ ਪੰਜ ਲੱਗੇ ਸੀ, ਮਤਲਬ ਢਾਈ ਯੂਰੋ 'ਚ ਤੁਸੀਂ ਕਿਤੇ ਵੀ ਉਤਰ ਸਕਦੇ ਹੋ।
ਹੂੰ।
ਅੱਜ ਨਾ ਯਾਰ ਅਠਾਈ ਡਿਗਰੀ ਟੈਂਪਰੇਚਰ ਹੈ ਤੇ ਵਾਕਈ ਗਰਮੀ ਲੱਗ ਰਹੀ ਹੈ। ਤੇ ਜਿਹੜੇ ਇੱਧਰ ਦੇ ਲੋਕ ਆ ਨਾ, ਇਹਨਾਂ ਲਈ ਇਹ ਬਹੁਤ ਜ਼ਿਆਦਾ ਹੈਗੀ, ਤੁਹਾਨੂੰ ਪਤਾ ਅਸੀਂ ਤਾਂ।
ਤਾਂ ਹੀ ਰਿਪਨ ਆਪਾਂ ਸੁਣਦੇ ਨਹੀਂ ਹੁੰਦੇ ਸੀ ਜਦੋਂ ਗਰਮੀ ਜ਼ਿਆਦਾ ਹੋ ਜਾਣੀ ਕਿ ਬਾਹਰਲੇ ਦੇਸ਼ਾਂ 'ਚ ਇੰਨੇ ਬਜ਼ੁਰਗ ਚੜ੍ਹਾਈ ਕਰ ਗਏ, ਮਤਲਬ ਇਹ ਗਰਮੀ ਜਮਾਂ ਹੀ ਨਹੀਂ ਝੱਲ ਸਕਦੇ, ਆਪਾਂ ਸਰਦੀ ਨਹੀਂ ਝੱਲ ਸਕਦੇ।
ਹਾਂਜੀ, ਸਹੀ ਗੱਲ ਹੈ। ਸਾਡੇ ਲਈ ਅੱਜ ਬਹੁਤ ਕੰਫਰਟੇਬਲ ਹੈ।
ਹੂੰ
ਤੇ ਨਹੀਂ ਇਹ ਕੀ ਹੁੰਦਾ ਸੀਗਾ, ਜਿਵੇਂ ਅਸੀਂ ਇੱਥੇ ਜੈਕਟ ਜਾਂ ਕੁਛ ਨਾ ਕੁਛ ਪਾਈ ਫਿਰਦੇ ਸੀ ਹਨਾ, ਤੇ ਸਾਨੂੰ ਕਹਿੰਦੇ ਵੀ ਗਰਮੀਆਂ ਦੇ ਦਿਨ ਆ ਯਾਰ, ਇਹ ਕੀ ਪਾਈ ਫਿਰਦੇ ਆ।
ਹੂੰ
ਆਪਾਂ ਜਿਵੇਂ ਠੰਡ ਨਹੀਂ ਝੱਲ ਸਕਦੇ, ਜਿਹੜੇ ਆਪਾਂ ਉਧਰਲੇ ਲੋਕ ਆ ਏਸ਼ੀਅਨ ਹਨਾ, ਆਪਾਂ ਨੂੰ ਗਰਮੀ ਦੀ ਆਦਤ ਪਈ ਹੋਈ ਹੈ। ਤੇ ਜਿੱਦਣ ਦੇ ਤੁਸੀਂ ਦੇਖ ਲਓ, ਮੈਨੂੰ ਲੱਗਦਾ ਅਸੀਂ ਆਏ ਆ ਖੁਸ਼ੀ, ਆਪਾਂ ਮਈ ਦੇ ਆਏ ਹੋਏ ਆ ਹਨਾ, ਮਈ ਦੇ ਆਏ ਹੋਏ ਆ, ਲਗਭਗ ਦੋ ਮਹੀਨੇ ਹੋ ਗਏ ਸਾਨੂੰ ਯੂਰਪ ਘੁੰਮਦਿਆਂ ਨੂੰ, ਤੇ ਪਹਿਲੀ ਵਾਰੀ ਇੰਨਾ ਟੈਂਪਰੇਚਰ ਜਾਂ ਪਹਿਲੀ ਵਾਰੀ ਅਸੀਂ ਅੱਜ ਇੰਨੀ ਗਰਮੀ ਦੇਖ ਰਹੇ ਹਾਂ।
ਆਪ ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਦੀ ਪਰ ਇਹ ਮੌਜ ਆ ਇੱਥੇ।
ਜਦੋਂ ਹੀ ਗਰਮੀ ਹੋ ਗਈ, ਦੋ ਦਿਨ ਇੱਥੇ ਧੁੱਪ ਨਿਕਲਦੀ ਆ, ਤੀਸਰੇ ਦਿਨ ਇੱਥੇ ਬੱਦਲ ਹੋ ਕੇ ਮਤਲਬ ਮੀਂਹ ਪੈ ਜਾਂਦਾ ਨਾਲ ਦੀ ਨਾਲ, ਲਗਾਤਾਰ ਨਹੀਂ।
ਹਾਂਜੀ, ਜਿਵੇਂ ਹੁਣ ਆਹ ਟੈਂਪਰੇਚਰ ਇੱਥੇ ਵੱਧ ਤੋਂ ਵੱਧ ਦੋ ਦਿਨ ਰਹਿਣਾ, ਮਸਾਂ ਤੀਹ ਤੱਕ ਜਾਊਗਾ।
ਹੂੰ ਮਤਲਬ ਲਗਾਤਾਰ ਗਰਮੀ ਨਹੀਂ ਰਹਿੰਦੀ।
ਨਾਲ ਦੀ ਨਾਲ ਨਾਲ ਦੀ ਨਾਲ ਤੁਹਾਨੂੰ ਇੱਥੇ ਬਸ ਮੀਂਹ ਪੈ ਕੇ ਫਿਰ ਪੰਦਰਾਂ ਸੋਲਾਂ ਤੇ ਆ ਜਾਣਾ।
ਹੂੰ
ਖੁਸ਼ੀ, ਆਪਾਂ ਇੰਨੇ ਕੰਟਰੀ 'ਚ ਦੇਖ ਲਿਆ ਯਾਰ, ਇਹਨਾਂ ਦਾ ਕਲਚਰ ਬਾਹਰ ਬਹਿ ਕੇ ਖਾਣ ਦਾ ਕਿੰਨਾ ਹੈ ਨਾ,
ਹਾਂਜੀ ਹਾਂਜੀ। ਬ੍ਰੇਕਫਾਸਟ ਤਾਂ ਬਹੁਤ ਕਰਦੇ ਆ ਰਿਪਨ ਮਾਰੇ।
ਲੰਚ ਜਾਂ ਹੋਰ ਕਿੰਨਾ ਖਾਂਦੇ ਯਾਰ, ਸਾਰੇ ਭਰੇ ਹੀ ਰਹਿੰਦੇ ਆ, ਖਾਈ ਜਾਂਦੇ ਆ, ਖਾਈ ਜਾਂਦੇ ਆ।
ਹੂੰ ਇਹਨਾਂ ਦੇ ਰਿਪਨ ਮੈਨੂੰ ਐ ਲੱਗਦਾ ਘਰੇ ਬਣਾਉਣ ਵਾਲਾ ਕਲਚਰ ਨਹੀਂ ਹੈਗਾ ਰੋਟੀ ਪਾਣੀ।
ਤਾਂ ਹੀ ਹੈ ਇੱਥੋਂ ਦੇ ਜਿਹੜੇ ਰੈਸਟੋਰੈਂਟ ਆ ਨਾ, ਉਹ ਵੀ ਇੰਨੇ ਪੁਰਾਣੇ ਹੁੰਦੇ ਆ। ਤੁਸੀਂ ਆਹ ਦੇਖੋ ਹੁਣ, ਆਹ ਪੱਥਰ ਦੇ ਕਮਰੇ 'ਚ ਪਤਾ ਨਹੀਂ ਕੀ ਕਿੱਥੇ ਬਣਾ ਰੱਖਿਆ ਇਹਨਾਂ ਨੇ, ਅੰਦਰ ਇੰਨਾ ਹਨੇਰਾ ਹੈਗਾ।
ਅਰੇ ਅੱਕਦੇ ਨੀ ਰਿਪਨ, ਆਪਾਂ ਤਾਂ ਦੋ ਦਿਨ ਬਾਹਰਲਾ ਖਾ ਲਈ, ਆਪਾਂ ਨੂੰ ਤਾਂ ਐ ਹੋ ਜਾਂਦਾ ਵੀ ਘਰ ਦੀ ਰੋਟੀ ਚਾਹੀਦੀ ਹੈ ਨਾ।
ਸਹੀ ਗੱਲ ਆ ਯਾਰ, ਇਹਨਾਂ ਦਾ ਪਤਾ ਨਹੀਂ ਕਿਹੜਾ ਹਿਸਾਬ ਦਾ ਟੇਸਟ ਹੈ, ਜਮੀ ਨਹੀਂ ਅੱਕਦੇ।
ਹੂੰ ਪਰ ਸੱਚ ਇਹਨਾਂ ਦਾ ਤਾਂ ਫੂਡ ਇਹ ਆ।
ਆ ਇਹ ਤਾਂ ਖਾਂਦੀ ਇਹ ਇਹਨਾਂ ਦੇ ਖਾਣ ਪੀਣ ਇਹੋ ਜਿਹੇ,
ਹਾਂ, ਇਹਨਾਂ ਦਾ ਫੂਡ ਹੀ ਇਹ ਆ।
ਖਾਣਾ ਤਾਂ ਕੁਛ ਅਸੀਂ ਵੀ ਹੈ, ਪਰ ਇੱਥੇ ਤੁਹਾਨੂੰ ਲੰਚ 'ਚ ਜ਼ਿਆਦਾ ਆਪਸ਼ਨ ਜਿਹੜੀਆਂ ਆ ਕੇ ਮਿਲਣਗੀਆਂ, ਬਫਲਸ, ਰੈਪਲਸ ਕੀ ਬੋਲਦੇ ਉਹਨਾਂ ਨੂੰ, ਫਰਾਈਜ਼ ਨੂੰ ਬਫਲਸ, ਫਰੈਪਸ ਫਰੈਪਸ ਬੋਲਦੇ ਆ, ਜਾਂ ਆਈਸਕ੍ਰੀਮ, ਇਹ ਕੁਝ ਜ਼ਿਆਦਾ ਮਿਲੀ ਜਾਂਦਾ।
ਬਫਲਸ, ਫਰਾਈਜ਼, ਫਰੈਪਸ।
ਆ ਲਿਉਂਡੇਜ਼ ਖਾ ਲੈਣੇ ਖੁਸ਼ੀ।
ਮੈਂ ਨਹੀਂ ਖਾਣੇ ਲੀਂਡੇ ਲੂੰਡੇ।
ਹੁਣ ਸਾਨੂੰ ਪਤਾ ਲੱਗਣ ਲੱਗਿਆ ਚਾਕਲੇਟ ਨੂੰ ਬੋਲਦੇ ਆ। ਬੈਲਜੀਅਮ ਦੀ ਚਾਕਲੇਟ ਵੈਸੇ ਹੀ ਮਸ਼ਹੂਰ ਆ, ਦੇਖੋ ਲਿਉਂਡੇਜ਼, ਇਹ ਪਹਿਲੀ ਵਾਰੀ ਸਵਿਟਜ਼ਰਲੈਂਡ 'ਚ ਸੁਣਿਆ ਸੀ ਅਸੀਂ।
ਪਹਿਲੀ ਵਾਰੀ
ਸੋ ਇਹੋ ਜਿਹੀ ਹੈ ਜੀ ਸਾਰਾ ਸ਼ਹਿਰ ਬਸ, ਤੇ ਜਿਹਦੇ ਕਰਕੇ ਮਤਲਬ ਲੋਕੀ ਇਹਨੂੰ ਆਉਂਦੇ ਆ ਦੇਖਣ, ਪੁਰਾਣੀਆਂ ਇਮਾਰਤਾਂ, ਇਹੋ ਜਿਹੇ ਪੁਰਾਣੇ ਘਰ।
ਇੱਧਰ ਆ ਜਾ ਰਿਪਨ। ਵਾਓ।
ਇੱਥੋਂ ਜਾਂਦੀਆਂ ਬੋਟਸ ਮੈਨੂੰ ਲੱਗਦਾ ਹੈ ਨਾ,
ਹੂੰ ਘਰ ਬਹੁਤ ਸੋਹਣੇ ਨੇ ਰਿਪਨ ਇਹਨਾਂ ਦੇ ਨਾ।
ਬੋਟ ਟ੍ਰਿਪ। ਹਾਂਜੀ, ਬੋਟ ਟ੍ਰਿਪ ਤੁਹਾਨੂੰ ਥਾਂ ਥਾਂ ਮਿਲਣਗੇ। ਤੇ ਵੱਡੀ ਗੱਲ ਜਿਹੜੀ ਭੀੜ ਹੈ ਨਹੀਂ ਯਾਰ।
ਜਿਵੇਂ ਤੁਹਾਨੂੰ ਕਹਿ ਰਿਹਾ ਸੀ ਨਾ ਵੀ ਇੱਕੋ ਜਿਹੇ ਲੱਗਣ ਲੱਗ ਜਾਂਦਾ ਯੂਰਪ ਸਾਰਾ, ਤੇ ਹੁਣ ਐਮਸਟਰਡਮ ਵਾਲੀ ਫੀਲ ਦਿੰਦਾ, ਐਦਾਂ ਹੀ ਐਮਸਟਰਡਮ ਆ।
ਪਹਿਲਾਂ ਆਪਾਂ ਵਨੇਸ਼ੀਆ ਵਨੇਸ਼ੀਆ ਦੇਖਿਆ ਸੀ, ਵਨਸਾਚੇ ਜੋ ਵੀ ਕਹਿ ਸਕਦੇ।
ਵਨੇਸ਼ੀਆ, ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਟਲੀ 'ਚ ਦੇਖਿਆ ਸੀਗਾ, ਵੈਨਿਸ 'ਚ,
ਵਨੇਸ਼ੀਆ। ਹਮ, ਉਦੋਂ ਤਾਂ ਆਪਾਂ ਕਿੰਨਾ ਨਾ ਐ ਹੋ ਗਏ ਸੀ ਵੀ ਪਾਣੀ 'ਚ ਬਹੁਤ ਸੋਹਣਾ, ਬਹੁਤ ਸੋਹਣਾ।
ਵੀ ਪਾਣੀ 'ਚ ਸ਼ਹਿਰ ਆ।
ਹਾਂ, ਹੁਣ ਈਜ਼ੀ ਉਵੇਂ ਨਾਰਮਲ ਜਿਹਾ ਲੱਗਣ ਲੱਗ ਗਿਆ ਹੁਣ ਤਾਂ।
ਹੁਣ ਸਾਰੀ ਉਦਾਂ ਉਵੇਂ
ਉਹ ਕਹਿੰਦੇ ਨੇ ਪਹਿਲਾ ਸ਼ਰਾਬੀ ਪਹਿਲਾ ਹੀ ਹੁੰਦਾ।
ਆ। ਸਹੀ ਗੱਲ ਆ, ਮੁੜ ਕੇ ਤਾਂ ਫਿਰ ਉਵੇਂ ਦਾ ਲੱਗਣ ਲੱਗ ਜਾਂਦਾ ਹੈਗਾ।
ਹੂੰ।
ਹੋ ਉੱਥੇ ਜਾ ਸਕਦੇ ਹਾਂ ਖੁਸ਼ੀ ਆਪਾਂ, ਉਹ ਵੀ ਕੋਈ ਦੇਖਣ ਵਾਲੀ ਪਲੇਸ ਆ।
ਹਾਂ।
ਹੁਣ ਅਸੀਂ ਚੱਲੇ ਹਾਂ ਜੀ ਸਟੇਸ਼ਨ ਦੇ ਵੱਲ ਦੁਬਾਰਾ, ਤੇ ਜਾਂ ਇੱਥੋਂ ਟਰੈਮ ਲਵਾਂਗੇ, ਸਟੇਸ਼ਨ ਤੇ ਪਹੁੰਚਦੇ ਹਾਂ। ਤੇ ਅਗਲਾ ਸ਼ਹਿਰ ਜਿਹੜਾ ਆਪਣਾ ਹੈ ਬਰੁਜ, ਤੇ ਉਧਰ ਨੂੰ ਟ੍ਰੇਨ ਲੈਣੀ ਹੈ। ਜਿਹੜਾ ਸ਼ਹਿਰ ਹੈ ਨਾ ਬਰੁਜ, ਤੇ ਉੱਥੇ ਪੀਕੇ ਮੂਵੀ ਦੀ ਸ਼ੂਟਿੰਗ ਹੋਈ ਸੀ, ਇਸ ਕਰਕੇ ਬਹੁਤ ਜ਼ਿਆਦਾ ਪਪੂਲਰ ਹੈ ਉਹ। ਤੇ ਪੀਕੇ 'ਚ ਹੀ ਦੇਖਿਆ ਸੀਗਾ ਪਹਿਲਾਂ, ਮੈਨੂੰ ਭੁਲੇਖਾ ਸੀਗਾ, ਮੈਂ ਕਿਹਾ ਕਿਤੇ ਐਮਸਟਰਡਮ ਹੋਈ ਸੀਗੀ, ਤੇ ਹੁਣ ਸਪੈਸ਼ਲੀ ਪੀਕੇ ਮੂਵੀ ਕਰਕੇ ਉਹ ਸ਼ਹਿਰ ਦੇਖਣ ਜਾ ਰਹੇ ਹਾਂ। ਮੈਨੂੰ ਲੱਗਦਾ ਨਹੀਂ ਵੀ ਵੈਸੇ ਬਰੁਜ 'ਚ ਸ਼ਾਇਦ ਇੰਨੇ ਜ਼ਿਆਦਾ ਟੂਰਿਸਟ ਜਾਂਦੇ ਆ ਜਾਂ ਉੱਥੇ ਘੁੰਮਣ ਫਿਰਨ ਲਈ। ਬਾਕੀ ਕੀ ਕੀ ਆ ਉੱਥੇ ਜਾ ਕੇ ਦੇਖਦੇ ਆ। ਇੰਨੀ ਗਰਮੀ ਕਿਉਂ ਪਾਉਣਾ, ਹਾਏ ਰੱਬਾ, ਇੱਧਰਲੇ ਦੇਸ਼ਾਂ 'ਚ ਗੋਰਿਆਂ ਨੇ ਪੱਖੀਆਂ ਕੱਢ ਲਈਆਂ, ਦੇਖ ਲਓ ਅੱਜ ਪਹਿਲੇ ਦਿਨ ਹੀ। ਬਾਹਲੀ ਗਰਮੀ ਮੰਨਦੇ ਆ ਖੁਸ਼ੀ ਹੈ ਨਾ। ਲੈ ਵੀ ਹੁਣ ਅੱਧੇ ਘੰਟੇ ਦਾ ਰਾਹ ਹੈ ਸਾਡਾ, ਅਸੀਂ ਫਰੂਟ ਨਾਲ ਜੂਸ ਇੰਜੋਏ ਕਰਦੇ ਹਾਂ। ਚਾਲੀ ਕੁ ਮਿੰਟਾਂ ਬਾਅਦ ਅਸੀਂ ਪਹੁੰਚ ਗਏ ਹਾਂ ਜੀ ਬਰੁਜ ਦੇ ਰੇਲਵੇ ਸਟੇਸ਼ਨ ਤੇ। ਤੇ ਬਾਹਰਲੇ ਪਾਸੇ ਚੱਲਦੇ ਹਾਂ, ਬੱਸ ਫੜਦੇ ਹਾਂ ਤੇ ਸਿੱਧਾ ਪਹੁੰਚਦੇ ਹਾਂ ਇਹ ਸ਼ਹਿਰ ਦੇ ਸਿਟੀ ਸੈਂਟਰ। ਇਹ ਅਸੀਂ ਪਹੁੰਚ ਗਏ ਹਾਂ ਬਰੁਜ ਜਿਹੜਾ ਸਿਟੀ ਸੈਂਟਰ ਦੇ ਵਿੱਚ। ਤੇ ਜਿਹੜਾ ਇਹ ਸ਼ਹਿਰ ਹੈ, ਇਹ ਤੁਹਾਨੂੰ ਦੱਸਦਾ ਬਿਲਕੁਲ ਨਾਰਥ ਸੀ ਦੇ, ਮਤਲਬ ਸਮੁੰਦਰ ਦੇ ਕਿਨਾਰੇ ਪੈਂਦਾ। ਇਹਦੇ ਸਾਹਮਣੇ ਵਾਲੇ ਪਾਸੇ ਬਿਲਕੁਲ ਇੰਗਲੈਂਡ ਹੈਗਾ। ਮੈਨੂੰ ਐਂ ਲੱਗਦਾ ਵੀ ਪੰਤਾਲੀ ਮਿੰਟ ਜਾਂ ਵੱਧ ਤੋਂ ਵੱਧ ਇੱਕ ਘੰਟਾ ਇੱਥੋਂ ਇੰਗਲੈਂਡ ਦਾ ਲੱਗਦਾ ਹੋਣਾ ਜੇ ਬਾਏ ਸੀ ਤੁਸੀਂ ਜਾਣਾ ਹੈਗਾ। ਇਹ ਸ਼ਹਿਰ ਲਈ ਸਾਡੇ ਕੋਲੇ ਹੈਗੇ ਦੋ ਘੰਟੇ, ਤੇ ਦੋ ਘੰਟਿਆਂ 'ਚ I think ਕਾਫੀ ਕੁਛ ਅਸੀਂ ਦੇਖ ਲਾਂਗੇ। ਛੋਟੇ ਛੋਟੇ ਹੈ ਜਿਵੇਂ ਤੁਹਾਨੂੰ ਦੱਸਿਆ ਬਿਲਕੁਲ। ਹੂੰ ਹੂੰ ਛੇੜ ਕੇ ਬਹੁਤ ਲੰਘਦੇ ਆ ਸਾਰੇ ਗੋਰੇ ਗੋਰੀਆਂ, ਪੱਗ ਕਰਕੇ ਬੰਦਾ ਆਇਡੈਂਟੀਫਾਈਡ ਹੋ ਜਾਣਾ ਨਾ ਦੂਰੋਂ।
ਹੂੰ ਹੂੰ ਕੀ ਕਰਦੇ ਸੀ?
ਜਮਾ ਰਾਜੇ ਮਹਾਰਾਜਿਆਂ ਦੀ
ਲਓ ਜੀ, ਹੁਣ ਕੋਈ ਰੈਸਟੋਰੈਂਟ ਦੇਖ ਲਈ ਅਸੀਂ, ਕੌਫੀ ਪੀ ਲਈਏ, ਥੋੜ੍ਹਾ ਜਿਹਾ ਐਨਰਜੀ ਆਊ, ਚਾਰਜ ਹੋ ਜਾਂਗੇ ਤੇ ਫਿਰ ਇਹ ਸ਼ਹਿਰ ਦਾ ਆਪਾਂ ਗੇੜਾ ਦੇਵਾਂਗੇ। ਸੋਹਣਾ ਜਿਹਾ ਕੈਫੇ ਲੱਭ ਰਹੇ ਹਾਂ ਅਸੀਂ ਕੋਈ ਜਿੱਥੇ ਬੈਠਣ ਨੂੰ ਵਧੀਆ ਹੋਵੇ।
ਉਧਰ ਵਾਲੇ ਸੀ ਨਾ ਪਿਛਲੇ ਉਹਦੇ ਚ ਗੈਂਟ ਚ, ਉਦੋਂ ਆਪਾਂ ਨੂੰ ਭੁੱਖ ਨਹੀਂ ਲੱਗੀ ਸੀ।
ਹਾਂਜੀ, ਗੈਂਟ 'ਚ ਗੈਂਟ 'ਚ ਬਹੁਤ ਕੈਫੇ ਸੀ। ਹੂੰ ਆਹ ਸਾਹਮਣੇ ਵਰਲਡ ਵਾਰ ਦੀ ਕੋਈ ਯਾਦ ਹੋਣੀ ਬੈਲਜੀਅਮ 'ਚ, ਤੁਹਾਨੂੰ ਪਤਾ ਤਾਂ ਹੈ, ਤੇ ਮੇਨਲੈਂਡ ਰਹੀ ਹੈ ਇਹ।
ਆਹ ਠੀਕ ਆ ਮੈਨੂੰ ਲੱਗਦਾ।
ਅੱਛਾ, ਲਾਤੇ ਮਕੀਆਤੋ ਐਨਰਜੀ ਡਰਿੰਕਸ ਨੇਗੀਆਂ ਯੂਰਪ ਦੀਆਂ।
ਆਪਣੇ ਕੱਲਾ ਲਾਤੇ ਕਹਿੰਦੇ ਨੇ ਲਾ। Thanks,
cappuccino ਨਾਲ ਖਾਣ ਨੂੰ ਲਵਾਂਗੇ ਜੀ ਬੇਕਰੀ ਆਈਟਮਸ, ਤੇ ਇਹ ਵਧੀਆ, ਇਹ ਘੱਟੋ ਘੱਟ ਫਰਾਈ ਤਾਂ ਨਹੀਂ ਹੈਗੀਆਂ, ਫਰਾਈ ਨਾਲੋਂ ਵਧੀਆ। ਇੱਥੇ ਨਾ ਜ਼ਿਆਦਾਤਰ ਲੋਕ ਆ ਬ੍ਰੈਡ ਬਹੁਤ ਖਾਂਦੇ ਆ, ਜਿਹੜੇ ਆ ਬੈਲਜੀਅਮ ਦੇ ਬ੍ਰੈਡਸ ਆ ਜਿਹੜੇ ਤੁਹਾਨੂੰ ਸਾਹਮਣੇ ਪਏ ਦਿਖ ਰਹੇ ਹਨ, ਇਹ ਖਾਂਦੇ ਆ ਜ਼ਿਆਦਾ।
thank you. Can you give me sugar? Oh yeah yeah thank you, thank you very much.
ਇਹ ਸ਼ਹਿਰ ਦੇ ਵਿੱਚ ਰੌਣਕ ਮੇਲਾ, ਭੀੜ ਭੜੱਕਾ ਗੈਂਟ ਨਾਲੋਂ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਜਾਂ ਤਾਂ ਇਹ ਕਹਿ ਸਕਦੇ ਹੋ ਸ਼ਾਮ ਦਾ ਵੇਲਾ ਹੋ ਗਿਆ ਤਾਂ ਲੋਕ ਹੁਣ ਬਾਹਰ ਨਿਕਲੇ ਹੋਏ ਆ। ਉੱਥੇ ਥੋੜ੍ਹਾ ਦੁਪਹਿਰੇ ਗਏ ਸੀ ਅਸੀਂ। ਤੇ ਇੱਥੇ ਦੀ ਜਿਹੜਾ ਹੁਣ ਮੇਨ ਮਤਲਬ ਹੈਗੀ ਆ ਸਭ ਤੋਂ ਪਛਾਣ ਹੈਗੀ ਇਹਦਾ ਸਿਟੀ ਸੈਂਟਰ, ਤੇ ਤੁਹਾਨੂੰ ਉਹ ਦਿਖਾਉਂਦੇ ਆ ਜਾ ਕੇ। ਜਿਹੜੀ ਗਲੀ 'ਚ ਅਸੀਂ ਤੁਰੇ ਜਾ ਰਹੇ ਨੇ ਸਪੈਸ਼ਲੀ ਸ਼ਾਪਿੰਗ ਲਈ ਬਹੁਤ ਜ਼ਿਆਦਾ ਮਸ਼ਹੂਰ ਹੈਗੀ, ਤੇ ਲਗਭਗ ਇਹ ਜਿਵੇਂ ਸਾਰੇ ਕਿਤੇ ਹੁੰਦੀ ਹੈ ਇੱਥੇ ਵੀ ਹੈ। ਤੇ ਸਾਡੇ ਇੱਧਰਲੇ ਪਾਸੇ ਭੀੜ ਲੱਗੀ ਹੋਈ ਹੈਗੀ। ਇੱਥੇ ਸਪੋਜ਼ ਕਰੋ ਤੁਸੀਂ ਸੋਚ ਲਓ ਕੀ ਮਿਲਦਾ ਹੁਣ, ਉਹੀ ਵੈਫਲਸ ਤੇ ਵੈਫਲਸ ਤੇ ਨਾਲ ਫਰਾਈਜ਼, ਬਸ ਆਹੀ ਕੁਛ।
Waffles.
ਸ਼ਾਮ ਦੇ ਨਾ ਚਾਰ ਵੱਜ ਗਏ ਤੇ ਥੋੜ੍ਹੀ ਥੋੜ੍ਹੀ ਕਿਣਮਣ ਸ਼ੁਰੂ ਹੋ ਗਈ। ਤੁਸੀਂ ਗਰਮੀ ਵਾਲਾ ਉਹ ਹਾਲ ਦੇਖ ਲਓ ਜਿਹੜਾ ਤੁਹਾਨੂੰ ਕਿਹਾ ਸੀਗਾ, ਬਸ ਪੂਰਾ ਦਿਨ ਗਰਮੀ ਪਈ ਅੱਜ, ਸਵੇਰ ਦੀ ਮੰਨ ਲਓ ਛੇ ਕੁ ਘੰਟੇ, ਤੇ ਨਾਲ ਦੀ ਨਾਲ ਮੀਂਹ ਆ ਗਿਆ। ਹੁਣ ਐ ਨਹੀਂ ਪਤਾ ਕਿੰਨਾ ਮੀਂਹ ਡਿੱਗਣਾ ਹੈਗਾ। ਤੇ ਅਸੀਂ ਪਹੁੰਚ ਗਏ ਜੀ ਬਰੁਜ ਦੇ ਸੈਂਟਰ ਦੇ ਵਿੱਚ।
ਇਹਦਾ ਸੈਂਟਰ ਜ਼ਿਆਦਾ ਸੋਹਣਾ ਹੈ ਨਾ, ਸੈਂਟਰਲ।
ਹਾਂਜੀ, ਗੈਂਟ ਨਾਲੋਂ ਜ਼ਿਆਦਾ ਸੋਹਣਾ ਨਾ, ਕਲਰਫੁੱਲ ਹਾਊਸ, ਉਹ ਦੇਖੋ ਕਿੰਨੇ ਸੋਹਣੇ।
ਹੂੰ ਬੱਗੀਆਂ ਵੀ ਤੁਰੀਆਂ ਫਿਰਦੀਆਂ ਨੇ, ਘੋੜਾ ਬੱਗੀ ਉਹ ਦੇਖ।
ਉਧਰਲੇ ਪਾਸੇ ਚੱਲਦੇ ਆ। ਆ ਇਹਦਾ ਵੀ ਟਾਊਨ ਹਾਲ ਹੈ, city hall, cathedral, cathedral church ਇੱਧਰ ਆ ਸਾਹਮਣੇ ਵਾਲੇ ਪਾਸੇ।
ਇਹ ਚਰਚ ਹੈ। ਹਨੇਰਾ ਵੀ ਜਲਦੀ ਹੋ ਜਾਣਾ ਅੱਜ, ਕਿਉਂਕਿ ਜਦੋਂ ਬੱਦਲ ਆ ਜਾਂਦਾ ਫਿਰ ਨਾਲ ਦੀ ਨਾਲ ਹਨੇਰਾ ਹੋ ਜਾਂਦਾ। ਜਿਹੜਾ ਇਹ ਸ਼ਹਿਰ ਹੈ ਨਾ, ਤੇ ਇਹਨੂੰ ਵੀ ਮਤਲਬ ਸੁਪਨਿਆਂ ਦਾ ਸ਼ਹਿਰ ਕਿਹਾ ਜਾਂਦਾ। ਕਿਉਂ ਕਿਹਾ ਜਾਂਦਾ ਇਹ ਤਾਂ ਪਤਾ ਨਹੀਂ ਹੈਗਾ, ਇਹਦੇ ਬਾਰੇ ਰਿਸਰਚ ਕਰਨੀ ਪੈਣੀ ਹੈ ਜੇ, ਪਰ ਸਿਟੀ ਆਫ ਡ੍ਰੀਮਸ ਕਰਕੇ ਇਹਨੂੰ ਜਾਣਿਆ ਜਾਂਦਾ। ਤੇ ਬੈਲਜੀਅਮ ਦਾ ਬਹੁਤ ਜ਼ਿਆਦਾ ਪੁਰਾਣਾ ਸ਼ਹਿਰ ਹੈ। ਇੱਥੇ ਤੁਹਾਨੂੰ ਜਿਹੜੀਆਂ ਆਹ ਘੋੜਾ ਗੱਡੀਆਂ ਇਹ ਮਿਲ ਜਾਣਗੀਆਂ ਆਮ ਟੂਰਿਸਟ ਨੂੰ ਘੁਮਾਉਣ ਲਈ, ਚਲਾਉਂਦੀਆਂ ਵੀ ਇਹਨਾਂ ਨੂੰ ਕੁੜੀਆਂ ਹੈਗੀਆਂ। ਨੀਦਰਲੈਂਡ ਹੋ ਗਿਆ, ਜਿਵੇਂ ਹਾਲੈਂਡ ਹੋ ਗਿਆ, ਤੇ ਇਹ ਕੰਟਰੀ ਹੋ ਗਿਆ ਬੈਲਜੀਅਮ। ਇੱਧਰ ਘੋੜੇ ਬਹੁਤ ਜ਼ਿਆਦਾ ਰੱਖੇ ਜਾਂਦੇ ਆ ਤੇ ਰੱਖੇ ਵੀ ਕੁੜੀਆਂ ਵੱਲੋਂ ਜਾਂਦੇ ਆ, ਕੁੜੀਆਂ ਘੋੜੇ ਪਾਲਦੀਆਂ। ਘੋੜਿਆਂ ਦੀ ਇਹਦੇ ਕਿਸਮ ਵੀ ਅਲੱਗ ਹੈ। ਹਾਲੀਵੁੱਡ ਫਿਲਮ ਵਾਲੀ ਫੀਲਿੰਗ ਆ ਰਹੀ ਹੈ ਇੱਥੇ ਤਾਂ, ਜਿਵੇਂ ਕੋਈ ਹਾਲੀਵੁੱਡ ਮੂਵੀ ਹੋਵੇ। ਇਹ ਦੇਖੋ ਕਿਵੇਂ ਦੇ ਘੋੜੇ ਆ, ਬਹੁਤ ਡਿਫਰੈਂਟ ਤਰ੍ਹਾਂ ਦੇ ਘੋੜੇ ਹੁੰਦੇ ਆ ਇੱਥੇ। ਇਹਨਾਂ ਦੇ ਜੱਤ ਹੁੰਦੀ ਆ ਸਾਰੇ ਸਰੀਰ ਤੇ। ਇਹ ਬਸ ਸਿਟੀ ਸੈਂਟਰ 'ਚ ਗੇੜੇ ਦੇਣ ਨੂੰ ਨੇ, ਤੇ ਜੇ ਤੁਸੀਂ ਪੂਰਾ ਸ਼ਹਿਰ ਘੋੜਿਆਂ ਤੇ ਥੋੜਾ ਜਿਹਾ ਘੁੰਮਣਾ। ਇਹ ਮੇਨ ਸਕੁਅਰ ਹੈ ਪੂਰੇ ਬਰੁੱਗ ਸਿਟੀ ਦਾ, ਤੇ ਇੱਥੇ ਸਾਰੇ ਆ ਫਲੈਗ ਲੱਗੇ ਹੋਏ, ਯੂਰਪੀਅਨ ਯੂਨੀਅਨ ਦਾ ਫਲੈਗ ਲੱਗਿਆ ਤੇ ਬੈਲਜੀਅਮ ਦਾ ਫਲੈਗ ਲੱਗਿਆ। ਤੇ ਜਿਹੜੇ ਆਹ ਘਰ ਹੈ ਨਾ, ਇਹ ਅਸੀਂ ਦੇਖਣੇ ਇਹ ਤੋਂ ਬਾਅਦ ਚ ਨਾਰਵੇ, ਮੇਰੇ ਖਿਆਲ ਚ ਨਾਰਵੇ, ਡੈਨਮਾਰਕ, ਤੇ ਉੱਥੇ ਇਹੋ ਜਿਹੇ ਘਰ ਦੇਖਣ ਨੂੰ ਮਿਲਦੇ ਆ, ਆਹ ਕਲਰ ਦੇ।
ਉੱਥੇ ਵੀ ਇਦਾਂ ਦੇ ਆ ਰਿਪਨ?
ਹਾਂਜੀ, ਰੰਗ ਬਰੰਗੇ ਘਰ, ਮਤਲਬ ਇਹ ਹੋਰ ਕਿਤੇ ਨਹੀਂ ਮਿਲਦੇ।
ਹਮ।
ਉੱਪਰਲੀਆਂ ਸਕੈਂਡੀਨੇਵੀਅਨ ਕੰਟਰੀਜ਼ ਹੈ ਨਾ ਜਿੰਨੀਆਂ, ਉਹਨਾਂ 'ਚ ਤਾਂ ਬਹੁਤ ਜ਼ਿਆਦਾ ਹੁੰਦੇ ਆ। ਜਿਹੜਾ ਇਹ ਸ਼ਹਿਰ ਹੈ ਨਾ, ਇਹਦਾ ਇਤਿਹਾਸ ਕਾਫੀ ਜ਼ਿਆਦਾ ਪੁਰਾਣਾ ਹੈਗਾ। ਲਗਭਗ ਹਜ਼ਾਰ ਸਾਲ ਪਹਿਲਾਂ ਇਹ ਕੈਪੀਟਲ ਸਿਟੀ ਵੀ ਹੋਇਆ ਕਰਦਾ ਸੀਗਾ। ਉਦੋਂ ਹੁੰਦਾ ਸੀ ਕਾਉਂਟੀ ਆਫ ਫਲੈਂਡਰਸ, ਉਹਨਾਂ ਦੀ ਰਾਜਧਾਨੀ। ਕਾਉਂਟੀ ਆਫ ਫਲੈਂਡਰਸ 'ਚ ਤਿੰਨ ਚਾਰ ਦੇਸ਼ ਆਉਂਦੇ ਸੀਗੇ, ਜਿਨ੍ਹਾਂ ਨੂੰ ਲੋ ਲਾਈਂਗ ਕੰਟਰੀ, ਮਤਲਬ ਜਿਹੜੇ ਸਮੁੰਦਰੀ ਤਲ ਤੋਂ ਨੀਵੇਂ ਆ। ਉਹਦੇ 'ਚ ਆਉਂਦਾ ਸੀ ਨੀਦਰਲੈਂਡ ਸੀਗਾ, ਬੈਲਜੀਅਮ ਦਾ ਇਹ ਹਿੱਸਾ ਸੀਗਾ ਸਾਰਾ, ਤੇ ਲਕਸਮਬਰਗ। ਉੱਥੇ ਅਸੀਂ ਅਜੇ ਤੋਂ ਬਾਅਦ 'ਚ ਜਾਣਾ। ਅੱਜ ਕੱਲ੍ਹ ਉਹ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਹੈ ਤੇ ਉਹ ਵੀ ਇਹਦੇ ਵਿੱਚ ਹੁੰਦਾ ਸੀਗਾ। ਹਾਲੈਂਡ ਹੈ ਜਿਹੜਾ, ਉਹ ਤਾਂ ਅੱਜ ਵੀ ਲੋ ਲਾਈਂਗ ਕੰਟਰੀ ਹੈ, ਸਮੁੰਦਰ ਤਲ ਤੋਂ ਨੀਵਾਂ ਹੈਗਾ। ਤੇ ਬਾਕੀ ਉਸ ਤੋਂ ਬਿਨਾਂ ਇਹਦਾ ਵਰਲਡ ਵਾਰ ਦੇ ਟਾਈਮ ਵੀ ਬਹੁਤ ਜ਼ਿਆਦਾ ਇਤਿਹਾਸ ਹੈ। ਇਹ ਸ਼ਹਿਰ 'ਚ ਬਹੁਤ ਜ਼ਿਆਦਾ ਮਿਊਜ਼ੀਅਮ ਬਣੇ ਹੋਏ ਹੈ ਤੇ ਕਾਫੀ ਸਾਰੀਆਂ ਯਾਦਾਂ। ਤੇ ਜਿਹੜੀ ਮਤਲਬ ਬੈਲਜੀਅਮ ਲੈਂਡ ਹੈ, ਇਹਨੂੰ ਤਾਂ ਸਾਰੇ ਨੂੰ ਹੀ ਵਰਲਡ ਵਾਰ ਦੀ ਮੇਨ ਲੈਂਡ ਕਿਹਾ ਜਾਂਦਾ ਹੈਗਾ। ਤੇ ਆਉਣ ਵਾਲੇ ਵਲੌਗ 'ਚ ਅਸੀਂ ਜਿਹੜੇ ਇੱਥੇ ਪੰਜਾਬੀ ਫੌਜੀ ਆਪਣੇ ਸ਼ਹੀਦ ਹੋਏ ਆ ਬੈਲਜੀਅਮ ਦੇ ਵਿੱਚ, ਉਹਨਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ। ਤੇ ਪੰਜਾਬ ਤੋਂ ਆ ਕੇ ਦੇਖ ਲਓ ਕਿੱਥੇ ਬੈਲਜੀਅਮ ਪਿਆ, ਇੱਥੇ ਤੱਕ ਆਪਣੀਆਂ ਸ਼ਹੀਦੀਆਂ ਦਿੱਤੀਆਂ। ਉਹਦੇ ਤੇ ਸਪੈਸ਼ਲ ਇੱਕ ਵਲੌਗ ਬਣਾਵਾਂਗੇ ਕਿ ਵਰਲਡ ਵਾਰ ਕਿੱਥੇ ਕਿੱਥੇ ਹੋਈ ਸੀਗੀ ਬੈਲਜੀਅਮ ਦੇ ਵਿੱਚ। ਤੇ ਬਾਕੀ ਸ਼ਹਿਰ ਬਹੁਤ ਸੋਹਣਾ ਯਾਰ, ਮਸਟ ਵਿਜ਼ਿਟ ਹੈ। ਤੇ ਜਦੋਂ ਵੀ ਤੁਸੀਂ ਇੱਥੇ ਆਓ ਬੈਲਜੀਅਮ, ਤਾਂ ਇਹ ਸ਼ਹਿਰ ਨੂੰ ਛੱਡਣ ਵਾਲਾ ਨਹੀਂ ਹੈਗਾ।
ਬਹੁਤ ਸਾਰੇ ਦੇਸ਼ਾਂ ਤੋਂ ਤੇ ਵੱਖੋ ਵੱਖਰੇ ਲੋਕ ਸਾਨੂੰ ਇੱਥੇ ਮਿਲ ਰਹੇ ਆ, ਜਿਹੜੇ ਸ਼ਹਿਰ ਨੂੰ ਘੁੰਮਣ ਫਿਰਨ ਦੇਖਣ ਦੇ ਲਈ ਆਏ ਹੋਏ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਜਿਹੜਾ ਮਤਲਬ ਇਹ ਸੈਂਟਰ ਹੈਗਾ ਯੂਨੈਸਕੋ ਵਰਲਡ ਹੈਰੀਟੇਜ ਦਾ ਹਿੱਸਾ ਹੈ ਇਹ ਸ਼ਹਿਰ ਦਾ ਸੈਂਟਰ, ਮਤਲਬ ਇਹਨੂੰ ਇੰਨਾ ਜ਼ਿਆਦਾ ਸੋਹਣਾ ਮੰਨਿਆ ਗਿਆ ਆਹ ਏਰੀਏ ਨੂੰ। ਤੇ ਜਿਵੇਂ ਤੁਹਾਨੂੰ ਦੱਸਿਆ ਸੀ, ਹਾਂਜੀ
ਇੱਥੇ ਕਰਾਊਡ ਵੀ ਜ਼ਿਆਦਾ ਹੈ ਨਾ ਰਿਪਨ, ਜਿਵੇਂ ਆਪਾਂ ਉੱਥੇ ਗੈਂਟ 'ਚ ਮਿਸ ਕਰ ਰਹੇ ਸੀ ਕਿ ਆ ਟੂਰਿਸਟ ਨਹੀਂ ਹੈਗੇ, ਇੱਥੇ ਵਧੀਆ
ਹਾਂਜੀ ਹਾਂਜੀ ਭੀੜ ਹੈ ਨਹੀਂ ਸੀਗੀ ਜਿਵੇਂ। ਮੈਨੂੰ ਲੱਗਦਾ ਹੁਣ ਆਪਾਂ ਨੂੰ ਵਾਪਸ ਨਿਕਲਣਾ ਚਾਹੀਦਾ, ਬੱਦਲ ਬਹੁਤ ਜ਼ਿਆਦਾ ਭਰਿਆ ਹੋਇਆ ਆ ਰਿਹਾ ਤੇ ਮੀਂਹ ਮੈਨੂੰ ਲੱਗਦਾ ਹੁਣ ਪੂਰੇ ਜ਼ੋਰ ਨਾਲ ਵਰਸੂਗਾ, ਇੰਨੇ ਕੁ ਜ਼ੋਰ ਨਾਲ ਹੋਊਗਾ।
ਚੜ ਕੇ ਆਇਆ ਐਨ ਪੂਰਾ ਵਰੂਗਾ।
ਤੇ ਅੱਜ ਅਸੀਂ ਛਤਰੀ, ਰੇਨਕੋਟ ਕੁਝ ਵੀ ਨਹੀਂ ਲੈ ਕੇ ਆਏ ਘਰੋਂ, ਕਿਉਂਕਿ
ਸਾਨੂੰ ਇਦਾਂ ਸੀ ਕਿ ਧੁੱਪ ਨਿਕਲੀ ਹੋਈ ਆ ਪ੍ਰੋਪਰ, ਪਰ
ਹਾਂਜੀ ਤੇ ਸਾਨੂੰ ਐਸੇ ਸਾਰਾ ਦਿਨ ਗਰਮੀ ਰਹਿਣੀ ਹੈਗੀ, ਬਟ ਕੁਦਰਤ ਦੇ ਰੰਗਾਂ ਨੂੰ ਕੌਣ ਜਿੱਤ ਸਕਿਆ।
ਇੱਥੇ ਉਨੀ ਭੀੜ ਹੈ ਰਿਪਨ ਜਿਵੇਂ ਐਮਸਟਰਡਮ ਸੀਗੀ ਹਨਾ।
ਹਾਂਜੀ, ਕੰਮ ਉਹੀ ਹੋ ਗਿਆ ਜਿਹਦਾ ਡਰ ਸੀਗਾ ਤੇ ਮੀਂਹ ਦੀ ਹੋ ਗਈ ਸ਼ੁਰੂਆਤ, ਤੇ ਹੁਣ ਇਹ ਨਹੀਂ ਪਤਾ ਇਹ ਕਿੰਨਾ ਕੁ ਹੋਰ ਵਾਜੀ। ਤੇ ਅੱਜ ਦਾ ਵਲੌਗ ਵੀ ਆਪਾਂ ਕਰਦੇ ਹਾਂ ਸਮਾਪਤ। ਅਸੀਂ ਪਹੁੰਚਦੇ ਹਾਂ ਬੈਲਜੀਅਮ ਦੀ ਰਾਜਧਾਨੀ ਬ੍ਰਸਲ ਦੇ ਵੱਲ, ਉਧਰ ਨੂੰ ਵਾਪਸ ਮੁੜਦੇ ਹਾਂ ਤੇ ਕੱਲ ਦੇ ਵਲੌਗ 'ਚ ਫਿਰ ਬੈਲਜੀਅਮ ਤੋਂ ਦੁਬਾਰਾ ਆਪਾਂ ਹਾਜ਼ਰ ਹੋਵਾਂਗੇ ਕਿਸੇ ਨਵੀਂ ਥਾਂ ਤੋਂ ਨਵੇਂ ਐਪੀਸੋਡ ਦੇ ਨਾਲ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।